ਦੇਖੋ, ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਲਗਾਤਾਰ ਆਪੋਜੀਸ਼ਨ ਧਿਰਾਂ ਨੂੰ ਝੂਠੇ ਫਰਜ਼ੀ ਕੇਸਾਂ 'ਚ ਫਸਾਉਣ ਦਾ ਕੰਮ ਕਰ ਰਹੀ ਹੈ। ਲਗਾਤਾਰ ਫਰਜ਼ੀ ਕੇਸ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਉੱਤੇ, ਹੋਰ ਬਹੁਤ ਸਾਰੇ ਨੇਤਾਵਾਂ ਉੱਤੇ ਬਣਾਏ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਚੋਣ ਲੜਨ ਤੋਂ ਰੋਕਿਆ ਜਾਵੇ, ਤਾਂ ਕਿ ਉਹ ਇਸ ਲੋਕਤੰਤਰ ਦੇ ਪਵਿੱਤਰ ਤਿਉਹਾਰ 'ਚ ਆਪਦਾ ਹਿੱਸਾ ਨਾ ਪਾ ਸਕਣ। ਜਦਕਿ ਡੈਮੋਕ੍ਰੇਸੀ ਦੇ ਵਿੱਚ ਸਾਰੀਆਂ ਧਿਰਾਂ ਇਕੱਠੇ ਹੋ ਕੇ ਲੜਦੀਆਂ ਨੇਗੀਆਂ ਔਰ ਉਸ ਤੋਂ ਬਾਅਦ ਦੇਸ਼ ਦੇ ਲੋਕ ਫੈਸਲਾ ਕਰਦੇ ਨੇ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਅੱਜ ਹਾਰ ਰਹੀ ਆ, ਉਹਨੂੰ ਆਪਣੀ ਹਾਰ ਸਾਹਮਣੇ ਦਿਖਾਈ ਦੇ ਰਹੀ ਹੈ। ਇਸੇ ਕਰਕੇ ਵਿਰੋਧੀਆਂ ਨੂੰ ਇੱਕ ਇੱਕ ਕਰਕੇ ਚੁਣ ਕੇ ਨਿਸ਼ਾਨੇ ਬਣਾਏ ਜਾ ਰਹੇ ਨੇਗੇ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਝੂਠਾ ਫਰਜ਼ੀ ਕੇਸ ਬਣਾਇਆ ਗਿਆ ਗਾ, ਉਹਦਾ ਵਿਰੋਧ ਕਰਨ ਦੇ ਲਈ ਪੂਰੇ ਦੇਸ਼ ਭਰ ਦੇ ਵਿੱਚੋਂ ਸਾਡੇ ਕਾਰਜਕਰਤਾ, ਸਾਡੇ ਵਰਕਰ ਜਿਹੜੇ ਨੇਗੇ, ਵਲੰਟੀਅਰ ਆਏ ਨੇਗੇ। ਸੋ ਬਿਲਕੁਲ ਅਸੀਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹਾਂ ਔਰ ਦੇਸ਼ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ, ਮੈਂ ਸਮਝਦਾ, ਲੋਕਤੰਤਰ ਲਈ ਬਹੁਤ ਵੱਡਾ ਖਤਰਾ ਗਾ। ਅੱਜ ਲੋਕਤੰਤਰ ਦਾ ਕਤਲ ਜਿਹੜਾ ਉਹ ਦਿਨ ਦਿਹਾੜੇ ਭਾਰਤੀ ਜਨਤਾ ਪਾਰਟੀ ਕਰ ਰਹੀ ਹੈਗੀ। ਸੋ ਅੱਜ ਲੋਕਤੰਤਰ ਨੂੰ ਬਚਾਉਣ ਦੇ ਲਈ, ਭਾਰਤ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਇਹ ਅੱਜ ਜਿਹੜੀ ਆ ਵੱਡੀ ਮਹਾਰੈਲੀ ਹੋ ਰਹੀ ਹੈ। ਤਾਂ ਦੇਖੋ, ਭਾਰਤੀ ਜਨਤਾ ਪਾਰਟੀ ਜਾਣਦੀ ਆ ਕਿ ਦਸਾਂ ਸਾਲਾਂ ਦੇ ਰਾਜ ਦੇ ਵਿੱਚ ਉਹਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਬਲਕਿ ਝੂਠ ਤੇ ਝੂਠ ਪਰੋਸਦੇ ਰਹੇ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਪਾਸੇ ਤਾਂ ਕਹਿੰਦੇ ਨੇਗੇ ਕਿ ਮੈਂ ਦੋ ਕਰੋੜ ਨੌਕਰੀਆਂ ਹਰੇਕ ਸਾਲ ਭਾਰਤੀਆਂ ਨੂੰ ਦਿਆ ਕਰੂੰਗਾ, ਇਹ ਵਾਅਦਾ ਸੀ bjp ਦਾ। ਸੋ ਵਾਅਦਾ ਬਿਲਕੁਲ ਫੇਲ ਹੋਇਆ। ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਵਿਪਕਸ਼ ਦੇ ਨੇਤਾ, ਜਿੰਨੇ ਵੀ ਵਿਰੋਧੀ ਧਿਰ ਦੇ ਨੇਤਾ ਨੇਗੇ, ਉਹਨਾਂ ਨੂੰ ਜੇਲ੍ਹਾਂ ਸੁੱਟਣਾ ਪੈ ਰਿਹਾ ਹੈਗਾ। ਵਿਰੋਧੀ ਧਿਰ ਦੀ ਆਵਾਜ਼ ਨੂੰ ਜਿਹੜਾ ਹੈਗਾ, ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਬੰਦ ਕਰਨ ਦਾ ਯਤਨ ਕਰ ਰਹੀ ਆ। ਤਾਂ ਹੀ ਮੈਂ ਸਮਝਦਾ ਅੱਜ ਦੇਸ਼ ਦੇ ਲੋਕ ਜਿਹੜੇ ਨੇਗੇ ਇਕਜੁੱਟ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਡਟ ਕੇ ਖੜੇ ਨੇਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣਗੇ ਔਰ ਭਾਰਤੀ ਜਨਤਾ ਪਾਰਟੀ ਦੀ ਹਾਰ ਹੋਊਗੀ, ਇਹ ਪੂਰਾ ਦੇਸ਼ ਜਾਣਦਾ। ਦੇਖੋ, ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋਊਗੀ, ਬਿਲਕੁਲ ਸਪਸ਼ਟ ਆ। ਪੰਜਾਬ ਦੇ ਲੋਕਾਂ ਨੂੰ ਪਤਾਗਾ, ਦੇਸ਼ ਦੇ ਲੋਕਾਂ ਨੂੰ ਪਤਾਗਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨੀ ਅੰਦੋਲਨ ਨੂੰ ਕੁਚਲਣ ਦੇ ਲਈ, ਕਿਸਾਨਾਂ ਨੂੰ ਮਾਰਨ ਦੇ ਲਈ ਕਿਸ ਤਰ੍ਹਾਂ ਗੋਲੀਆਂ ਦਾ ਪ੍ਰਯੋਗ ਕੀਤਾ, ਕਿਸ ਤਰ੍ਹਾਂ ਲੋਕਾਂ ਨੂੰ ਨਿਸ਼ਾਨੇ ਬੰਨ੍ਹ ਬੰਨ੍ਹ ਕੇ ਮਾਰਿਆ ਗਿਆ, ਕਿਸ ਤਰ੍ਹਾਂ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਬਣਾਏ। ਸੋ ਮੈਂ ਸਮਝਦਾ ਦੇਸ਼ ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਨੇ ਕੀ ਕੀ ਜਿਹੜੇ ਮਾੜੇ ਕੰਮ ਕੀਤੇ ਨੇ। ਸੋ ਸਬਕ ਸਿਖਾਉਣ ਦਾ ਸਮਾਂ ਗਾ। ਸੋ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਜ਼ਮਾਨਤ ਜਿਹੜੀ ਉਹ ਜ਼ਬਤ ਹੋਊਗੀ। ਦੇਖੋ, ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋਊਗੀ, ਬਿਲਕੁਲ ਸਪਸ਼ਟ ਆ। ਪੰਜਾਬ ਦੇ ਲੋਕਾਂ ਨੂੰ ਪਤਾਗਾ, ਦੇਸ਼ ਦੇ ਲੋਕਾਂ ਨੂੰ ਪਤਾਗਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨੀ ਅੰਦੋਲਨ ਨੂੰ ਕੁਚਲਣ ਦੇ ਲਈ, ਕਿਸਾਨਾਂ ਨੂੰ ਮਾਰਨ ਦੇ ਲਈ ਕਿਸ ਤਰ੍ਹਾਂ ਗੋਲੀਆਂ ਦਾ ਪ੍ਰਯੋਗ ਕੀਤਾ, ਕਿਸ ਤਰ੍ਹਾਂ ਲੋਕਾਂ ਨੂੰ ਨਿਸ਼ਾਨੇ ਬੰਨ੍ਹ ਬੰਨ੍ਹ ਕੇ ਮਾਰਿਆ ਗਿਆ, ਕਿਸ ਤਰ੍ਹਾਂ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਬਣਾਏ। ਸੋ ਮੈਂ ਸਮਝਦਾ ਦੇਸ਼ ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਨੇ ਕੀ ਕੀ ਜਿਹੜੇ ਮਾੜੇ ਕੰਮ ਕੀਤੇ ਨੇ। ਸੋ ਸਬਕ ਸਿਖਾਉਣ ਦਾ ਸਮਾਂ ਗਾ। ਸੋ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਜ਼ਮਾਨਤ ਜਿਹੜੀ ਉਹ ਜ਼ਬਤ ਹੋਊਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।